Hello, good morning, ਸਤਿ ਸ਼੍ਰੀ ਅਕਾਲ, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਟਾਈਮਿੰਗ 8:30 ਹੋ ਗਈ ਤੇ ਮੋਕਸ਼ੀ ਗਈ ਸਕੂਲ, ਉਹਦਾ ਟਾਈਮ ਚੇਂਜ ਹੋ ਗਿਆ। ਮੋਕਸ਼ੀ ਦਾ 8:30 ਦਾ ਹੋ ਗਿਆ, 9 ਵਜੇ ਦਾ ਸੀਗਾ ਪਹਿਲਾਂ। ਤੇ ਹੁਣ ਮੈਂ ਆਪਣਾ ਕਰਨ ਲੱਗੀ ਸੀ ਕੰਮ ਸ਼ੁਰੂ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਲਈਏ। ਤੇ ਹੁਣ ਮੇਰੀ ਵੀਡੀਓ ਦੇ ਵਿੱਚ ਬਣੇ ਰਹਿਣਾ। ਜੋ ਮੇਰੇ ਵੀਡੀਓ ਦੇ ਵਿੱਚ ਪਹਿਲੀ ਵਾਰ ਆਇਆ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਏ। ਤੇ ਹੁਣ ਆਪਾਂ ਮਿਲਦੇ ਹਾਂ। ਸੋ ਹਾਂਜੀ friends, ਉਸ ਤੋਂ ਬਾਅਦ ਮੈਂ ਆ ਜਾਂਦੀ ਹਾਂ ਆਪਣੇ ਰੂਮ ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੀ ਬੈੱਡਸ਼ੀਟ ਨੂੰ ਅੱਜ ਚੇਂਜ ਕੀਤਾ ਤੇ ਵਿਛਾ ਰਹੀ ਸੀ, ਤੁਸੀਂ ਦੇਖ ਲਓ। ਤੇ ਬਾਕੀ ਸਾਰੇ ਕੰਮ ਮੈਂ ਕਰ ਲਏ ਸੀ, ਡਸਟਿੰਗ ਫਸਟਿੰਗ ਸੁਬਹ ਹੀ ਕਰ ਲਈ ਸੀਗੀ, ਉਹ ਮੈਂ ਸਭ ਤੋਂ ਪਹਿਲਾਂ ਉੱਠ ਕੇ ਹੀ ਕਰ ਲੈਂਦੀ ਹੁੰਦੀ ਹਾਂ। ਤੇ ਉਸ ਤੋਂ ਬਾਅਦ ਫਿਰ ਅੱਜ ਮੈਨੂੰ ਇੱਕ ਹੋਰ ਗੁੱਡ ਨਿਊਜ਼ ਪਤਾ ਲੱਗੀ, ਮੋਕਸ਼ੀ ਨੂੰ ਹੋਲੀਡੇਜ਼ ਹੋ ਗਈਆਂ ਗਰਮੀ ਦੀਆਂ ਤੇ ਹੁਣ ਉਹ ਬਸ ਘਰ ਰਿਹਾ ਕਰੇਗੀ ਮੇਰੇ ਕੋਲ। ਤੇ ਵੈਸੇ ਅਸੀਂ ਜਾਵਾਂਗੇ ਘੁੰਮਣ ਫਿਰਨ ਇਹਦੇ ਨਾਨਕੇ, ਤੁਹਾਨੂੰ ਦਿਖਾਊਂਗੀ ਜ਼ਰੂਰ। ਤੇ ਬਸ ਮੈਂ ਅੱਜ ਆਪ ਗਈ ਸੀ ਮੋਕਸ਼ੀ ਨੂੰ ਸਕੂਲ ਲੈਣ, ਕਿਉਂਕਿ ਬਹੁਤ ਦਿਨ ਹੋ ਗਏ ਸੀ ਮੈਂ ਉਹਦੇ ਸਕੂਲ ਨਹੀਂ ਗਈ ਸੀਗੀ। ਮੈਂ ਕਿਹਾ ਚਲੋ ਦੇਖ ਕੇ ਆਊਂਗੀ ਵੀ ਉਹ ਕੀ ਕਰਦੀ ਹੁੰਦੀ ਹੈ। ਤੇ ਮੈਨੂੰ ਦੇਖ ਕੇ ਭੱਜ ਕੇ ਆ ਕੇ ਮੈਨੂੰ ਮਿਲੀ ਕਿ ਮੇਰੇ ਮੰਮਾ ਆ ਗਏ। ਵੈਸੇ ਬਹੁਤ ਜ਼ਿਆਦਾ ਗਰਮੀ ਹੋਈ ਪਈ, ਵਧੀਆ ਛੁੱਟੀਆਂ ਕਰ ਦਿੱਤੀਆਂ, ਕਿਉਂਕਿ ਬੱਚੇ ਨੂੰ ਲਿਆਉਣਾ ਛੱਡਣਾ, ਸਾਨੂੰ ਖੁਦ ਨੂੰ ਗਰਮੀ ਲੱਗਦੀ ਹੈ ਤਾਂ ਬੱਚਾ ਵਿਚਾਰਾ ਐਵੇਂ ਬਿਮਾਰ ਹੋ ਜਾਏਗਾ। ਤੇ ਬਸ ਹੁਣ ਵਧੀਆ ਗੱਲ ਹੈ ਛੁੱਟੀਆਂ ਹੋ ਗਈਆਂ ਤੇ ਬਾਕੀ ਪਰੇਸ਼ਾਨ ਤਾਂ ਥੋੜ੍ਹਾ ਜਿਹਾ ਸਾਨੂੰ ਘਰ ਕਰੇਗੀ ਹੋਈ, ਚਲੋ ਕੋਈ ਨਹੀਂ। ਤੇ ਬਸ ਹੁਣ ਫਿਰ ਮੈਂ ਉਸ ਤੋਂ ਬਾਅਦ ਆਪਣੇ ਕਮਰੇ ਦੇ ਵਿੱਚ ਝਾੜੂ ਲਗਾਉਣ ਲੱਗ ਜਾਂਦੀ ਹਾਂ, ਸਾਰੇ ਘਰ ਦੇ ਵਿੱਚੋਂ ਹੀ ਲਗਾਉਂਗੀ ਉਸ ਤੋਂ ਬਾਅਦ ਤਾਂ ਫਿਰ, ਕਿਉਂਕਿ ਨਾ ਅੱਜ ਮੈਂ ਰਾਸ਼ਨ ਦਾ ਸਮਾਨ ਮੰਗਵਾਇਆ ਹੋਇਆ ਸੀਗਾ ਮੰਨੂ ਤੋਂ ਤੇ ਮੈਂ ਉਹ ਡੱਬਿਆਂ ਦੇ ਵਿੱਚ ਪਾਉਣਾ ਸੀਗਾ। ਫਿਰ ਉਹਨੂੰ ਵੀ ਬਹੁਤ ਟਾਈਮ ਲੱਗਣਾ ਸੀ, ਇਕੱਲੇ ਇਕੱਲੀ ਚੀਜ਼ ਨੂੰ ਸੈੱਟ ਕਰਨਾ ਸੀਗਾ। ਤੇ ਫਿਰ ਮੈਂ ਕਿਹਾ ਚਲੋ ਫਟਾਫਟ ਜਿੰਨਾ ਕੁ ਹੁੰਦਾ ਹੈ ਨਾ ਮੈਂ ਕਰ ਲੈਂਦੀ ਹਾਂ। ਤੇ ਫਿਰ ਬਸ ਵਿੱਚ ਮੈਨੂੰ ਛਿੱਕਾਂ ਆ ਗਈਆਂ ਸੀਗੀਆਂ, ਤੁਸੀਂ ਦੇਖਿਆ ਹੀ ਹੋਣਾ। ਤੇ ਬਸ ਤੇ ਹੁਣ ਮੈਂ ਸਾਰੇ ਕਿਚਨ ਦੇ ਵਿੱਚੋਂ, ਸਾਰੀ ਲੋਬੀ ਦੇ ਵਿੱਚੋਂ, ਸਾਰੇ ਅੱਜ ਚੰਗੀ ਤਰ੍ਹਾਂ ਮੈਂ ਝਾੜੂ ਲਾਉਂਗੀ ਆਪਣੇ ਕੈਬਿਨ ਨੂੰ ਪਰਾਂ ਕਰਕੇ ਅਤੇ ਆਪਣੀ ਫਰਿੱਜ ਨੂੰ, ਫਰਿੱਜ ਦੇ ਥੱਲੇ ਜਿਹੜਾ ਬੋਕਸ ਹੈ ਉਹਨੂੰ ਕੱਢ ਕੇ ਬਾਹਰ ਫਰਿੱਜ ਦੇ ਨੀਚੇ ਵੀ ਝਾੜੂ ਮਾਰੂੰਗੀ। ਮੈਂ ਕਿਹਾ ਚਲੋ ਚੰਗੀ ਤਰ੍ਹਾਂ ਲਗਾ ਦਿੰਦੀ ਹਾਂ। ਉਸ ਤੋਂ ਬਾਅਦ ਫਿਰ ਅਤੇ ਮੈਂ ਆਪਣੇ ਕੰਮ ਕਰਨ ਲੱਗ ਗਈ ਸੀਗੀ। ਅਤੇ ਮੇਰੀ ਵੀਡੀਓ ਨੂੰ ਪਲੀਜ਼ ਲਾਈਕ ਕਰ ਲਿਓ। ਜਿਹੜਾ ਕੋਈ ਮੇਰੇ ਚੈਨਲ 'ਤੇ ਪਹਿਲੀ ਵਾਰ ਆਇਆ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਮੈਂ ਤੁਹਾਨੂੰ ਹਰ ਰੋਜ਼ ਨਵੇਂ ਨਵੇਂ ਵਲੋਗਸ ਦੇ ਨਾਲ ਐਵੇਂ ਮਿਲਦੀ ਰਹੂੰਗੀ। ਅਤੇ ਬਸ ਮੇਰੇ ਨਿੱਕੀ ਜਿਹੀ ਛੋਟਾ ਜਿਹਾ ਮੇਰਾ ਘਰ ਹੈ, ਨਿੱਕੀ ਜਿਹੀ ਮੇਰੀ ਜ਼ਿੰਦਗੀ। ਮੈਂ ਸਾਰੇ ਘਰ ਦੇ ਵਿੱਚ ਝਾੜੂ ਲਗਾ ਲਿਆ ਸੀ ਅਤੇ ਉਸ ਤੋਂ ਬਾਅਦ ਝਾੜੂ ਲਗਾਉਣ ਤੋਂ ਬਾਅਦ ਮੈਨੂੰ ਲੱਗਦੀ ਹੈ ਬਹੁਤ ਤੇਜ਼ ਪਿਆਸ, ਕਿਉਂਕਿ ਬਹੁਤ ਜ਼ਿਆਦਾ ਗਰਮੀ ਸੀਗੀ ਅਤੇ ਮੈਂ ਹਾਲੇ 9 ਵੱਜੇ ਹੋਏ ਸੀਗੇ, ਇਸ ਤੋਂ ਜ਼ਿਆਦਾ ਟਾਈਮ ਨਹੀਂ ਸੀਗਾ, 9 ਕੁ ਵਜੇ ਦਾ ਹੀ ਟਾਈਮ ਸੀਗਾ। ਉਸ ਟਾਈਮ ਇੰਨੀ ਜ਼ਿਆਦਾ ਬਾਹਰ ਗਰਮੀ ਸੀ ਨਾ, ਅਤੇ ਮੈਂ ਝਾੜੂ ਲਗਾ ਕੇ ਮੈਂ ਫਟਾਫਟ ਪਾਣੀ ਪੀਤਾ ਥੋੜ੍ਹਾ ਜਿਹਾ, ਫਿਰ 5 ਕੁ ਮਿੰਟ ਤੋਂ 2 ਕੁ ਮਿੰਟ ਬੈਠੀ। ਬੈਠਣ ਤੋਂ ਬਾਅਦ ਫਿਰ ਮੈਂ ਆਪਣੇ ਕਿਚਨ ਦੇ ਵਿੱਚ ਗਈ। ਫਿਰ ਮੈਂ ਬਣਾਉਣਾ ਸੀ ਨਾਸ਼ਤਾ, ਨਾਸ਼ਤੇ ਦੀ ਤਿਆਰੀ ਕਰਨੀ ਸੀ ਕਿਉਂਕਿ ਆਟਾ ਗੁੰਨਣਾ ਸੀਗਾ। ਮੈਂ ਨਾ ਆਟਾ ਜ਼ਿਆਦਾ ਗੁੰਨ ਕੇ ਨਹੀਂ ਰੱਖਦੀ, ਤਾਜ਼ਾ ਤਾਜ਼ਾ ਜਦੋਂ ਜਿਵੇਂ ਅਸੀਂ ਖਾਂਦੇ ਜਾਂਦੇ ਹਾਂ ਥੋੜ੍ਹਾ ਥੋੜ੍ਹਾ ਉਵੇਂ ਉਵੇਂ ਗੁੰਨਦੀ ਰਹਿੰਦੀ ਹਾਂ। ਜਿਵੇਂ ਸਵੇਰ ਦਾ ਦੁਪਹਿਰ ਦਾ ਗੁੰਨ ਲੈਂਦੀ ਹਾਂ, ਰਾਤ ਨੂੰ ਜੇ ਬਚੇ ਤਾਂ ਠੀਕ ਹੈ, ਨਹੀਂ ਰਾਤ ਨੂੰ ਹੋਰ ਗੁੰਨ ਲੈਂਦੀ ਹਾਂ। ਅਤੇ ਐਵੇਂ ਮੈਂ ਕੰਮ ਕਰਦੀ ਹਾਂ। ਅਤੇ ਬਸ ਉਸ ਤੋਂ ਬਾਅਦ ਫਿਰ ਮੈਂ ਆਪਣੇ ਕਿਚਨ ਦੇ ਵਿੱਚ ਆ ਗਈ ਸੀ। ਸਭ ਤੋਂ ਪਹਿਲਾਂ ਮੈਂ ਆਟੇ ਨੂੰ ਗੁੰਨਿਆ। ਸਭ ਤੋਂ ਪਹਿਲਾਂ ਤਾਂ ਮੈਂ ਕਿਚਨ ਦੇ ਵਿੱਚ ਮੇਰਾ ਸਵੇਰੇ ਉੱਠ ਕੇ ਇਹੀ ਕੰਮ ਹੈ ਕਿ ਮੈਂ ਆਪਣੇ ਜਿਹੜੇ ਬਰਤਨ ਆ ਚਾਹ ਚੂਹ ਵਾਲੇ ਉਹੀ ਮਾਂਜ ਲੈਂਦੀ ਹੁੰਦੀ ਹਾਂ। ਉਸ ਤੋਂ ਬਾਅਦ ਫਿਰ ਮੇਰੇ ਜਿਵੇਂ ਆਟਾ ਊਟਾ ਗੁੰਨਿਆ ਅਤੇ ਆਟਾ ਗੁੰਨ ਕੇ ਫਿਰ ਮੈਂ ਰੋਟੀਆਂ ਪਕਾਈਆਂ। ਰੋਟੀਆਂ ਚਲੋ ਨਹੀਂ ਤੁਹਾਨੂੰ ਵੀ ਡੇਲੀ ਕੀ ਦਿਖਾਉਣਾ ਨਾ, ਮੈਂ ਨਹੀਂ ਦਿਖਾਇਆ ਅਤੇ ਮੈਂ ਆਟਾ ਗੁੰਨਦਾ ਹੋਇਆ ਜ਼ਰੂਰ ਦਿਖਾਇਆ ਸੀਗਾ। ਉਸ ਤੋਂ ਬਾਅਦ ਫਿਰ ਮੈਂ ਪਰਾਂਠੀਆਂ ਬਣਾਈਆਂ ਸੀ ਅੱਜ ਸਿੰਪਲ। ਸਬਜ਼ੀ ਪਈ ਸੀਗੀ ਅਤੇ ਮੰਨੂ ਅੱਜ ਨਾਸ਼ਤਾ ਕਰ ਗਏ ਸੀ ਅਤੇ ਪਾਪਾ ਨੇ ਕਰ ਲਿਆ ਸੀ, ਸਾਰਿਆਂ ਨੇ ਨਾਸ਼ਤਾ ਕਰ ਲਿਆ ਸੀਗਾ, ਮੈਂ ਵੀ ਕਰ ਲਿਆ ਸੀਗਾ ਨਾਲ ਹੀ। ਵੈਸੇ ਮੈਨੂੰ ਕਈ ਵਾਰ ਭੁੱਖ ਹੁਣ ਨਾ ਮੈਂ ਜਲਦੀ ਉੱਠ ਜਾਂਦੀ ਹਾਂ ਨਾ, 6, 6:30 ਵਜੇ ਉੱਠ ਜਾਂਦੀ ਹਾਂ, ਕਿਉਂਕਿ ਗਰਮੀਆਂ ਦੇ ਵਿੱਚ ਥੋੜ੍ਹਾ ਜਿਹਾ ਆਪਣੇ ਰੂਟੀਨ ਨੂੰ ਚੇਂਜ ਕਰਨਾ ਹੀ ਪੈਣਾ ਆਪਾਂ ਨੂੰ। ਅਤੇ ਮੈਂ ਫਿਰ ਆਪਣਾ ਰੂਟੀਨ ਥੋੜ੍ਹਾ ਚੇਂਜ ਕੀਤਾ। ਅੱਗੇ ਮੈਂ 7 ਵਜੇ ਅਤੇ ਅੱਜ ਹੁਣ ਮੈਂ 6, 6:30। ਚਲੋ ਇਹ ਹੈ ਕਿ ਉੱਠ ਜਿਆ ਕਰੀਏ ਤਾਂ ਵਧੀਆ ਜਲਦੀ ਕੰਮ ਹੋ ਜਿਆ ਕਰੇਗਾ। ਅਤੇ ਬਸ ਉੱਠ ਕੇ ਹੁਣ ਨਾ ਮੈਨੂੰ ਫਿਰ ਭੁੱਖ ਲੱਗ ਜਾਂਦੀ ਹੈ 9 ਵਜੇ, ਮੈਨੂੰ ਐਂ ਹੋਣ ਲੱਗ ਜਾਂਦਾ ਮੈਂ ਰੋਟੀ ਖਾ ਲਾਂ। ਫਿਰ ਮੈਂ ਆਪਣਾ 9 ਵਜੇ ਆਪਣਾ ਨਾਸ਼ਤਾ ਕਰ ਲੈਂਦੀ ਹਾਂ ਅਤੇ ਮੰਨੂ ਵੀ ਸਾਰੇ ਕਰ ਲੈਂਦੇ ਹਾਂ ਅਸੀਂ।
ਕਿਉਂ ਗਰਮੀ ਦਾ ਸਮਾਂ ਹੈ ਅਤੇ ਇੱਕ ਤਾਂ ਪਾਣੀ ਪੀ ਪੀ ਕੇ।
ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਜਿਹੜਾ ਰਾਸ਼ਨ ਮੰਗਵਾਇਆ ਸੀ, ਉਹਨੂੰ ਸੈੱਟ ਕਰਨ ਲੱਗ ਗਈ ਸੀਗੀ। ਨਾ ਰਾਸ਼ਨ ਦੇ ਵੀ ਤੁਸੀਂ ਦੇਖ ਲਿਓ ਮੈਂ ਕੁਛ ਕੀ ਕੁਝ ਮੰਗਵਾਇਆ ਹੈਗਾ। ਮੈਂ ਰਾਜਮਾਂਹ ਅਤੇ ਚਨਾ, ਰਾਜਮਾਂਹ ਬਣਾਇਆ ਨੂੰ ਬਹੁਤ ਚਿਰ ਹੋ ਗਿਆ, ਕਿਉਂਕਿ ਨਾ ਵਿੱਚੋਂ ਜੇ ਪਤਾ ਨਹੀਂ ਮੰਮੀ ਅਤੇ ਮੰਨੂ ਨੂੰ ਤਾਂ ਦਿੱਕਤ ਹੈ ਹੀ ਸੀ, ਇਹਨਾਂ ਨੂੰ ਨਾ ਰਾਜਮਾਂਹ ਖਾਣ ਨਾਲ ਉਹ ਪੇਟ 'ਚ ਜਲਨ ਹੋਣ ਲੱਗ ਜਾਂਦੀ ਹੈਗੀ, ਅਤੇ ਮੈਨੂੰ ਵੀ ਥੋੜ੍ਹੇ ਮਹੀਨੇ ਪਹਿਲਾਂ ਮੈਨੂੰ ਵੀ ਹੋਣ ਲੱਗ ਗਈ, ਅਤੇ ਫਿਰ ਮੈਂ ਆਪਣਾ ਰਾਜਮਾਂਹ ਬੰਦ ਕਰਤੇ। ਬਟ ਹੁਣ ਮੈਨੂੰ ਲੱਗ ਰਿਹਾ ਕਿ ਇੱਕ ਦੋ ਵਾਰ ਮੈਂ ਖਾਏ ਵਿੱਚ ਕਿ ਨਹੀਂ ਹੋ ਰਹੀ, ਤਾਂ ਮੈਂ ਮੰਗਵਾਏ। ਮੈਨੂੰ ਰਾਜਮਾਂਹ ਬਹੁਤ ਪਸੰਦ ਹੈ, ਵੀ ਤਰੀ ਵਾਲੀ ਸਬਜ਼ੀ ਹੈ, ਕਿਉਂਕਿ ਅੱਜ ਕੱਲ੍ਹ ਸੁੱਕੀਆਂ ਹੀ ਸਬਜ਼ੀਆਂ ਨੇ, ਸੁੱਕੀਆਂ ਵੀ ਖਾ ਖਾ ਬੋਰ ਹੋਏ ਪਏ ਹਾਂ। ਫਿਰ ਮੈਂ ਕਿਹਾ ਚਲੋ ਆਪਾਂ ਰਾਜਮਾਂਹ ਅਤੇ ਚਨੇ ਮੰਗਵਾ ਲੈਂਦੇ ਹਾਂ, ਵਾਈਟ ਵਾਲੇ ਖਤਮ ਹੋਏ ਹੋਏ ਸੀ, ਅਤੇ ਫਿਰ ਮੈਂ ਮੰਗਵਾਏ ਸੀ। ਮੈਂ ਕਿਹਾ ਚਲੋ ਇੱਕ ਦਿਨ ਬਣਾਵਾਂਗੇ। ਵੈਸੇ ਮੈਂ ਰਾਤੀ ਭਿਉਣੇ ਸੀਗੇ ਅਤੇ ਮੈਂ ਭੁੱਲ ਗਈ, ਅਤੇ ਸਵੇਰੇ ਉੱਠ ਕੇ ਫਿਰ ਮੈਨੂੰ ਦਾਲ ਹੀ ਰੱਖਣੀ ਪਈ, ਅਤੇ ਮੈਂ ਹੁਣ ਮੂੰਗੀ ਸਾਬਤ ਦੀ ਦਾਲ ਰੱਖਤੀ ਸੀਗੀ ਅਤੇ ਤੜਕਾ ਵੀ ਲਗਾ ਲਿਆ। ਅਤੇ ਬਸ ਫਿਰ ਮੈਂ ਸੋਚਿਆ ਵੀ ਹੁਣ ਕੀ ਬਣਾਵਾਂ ਹੈ ਨਾ, ਕੋਈ ਸਬਜ਼ੀ ਨਹੀਂ ਪਈ ਸੀ, ਫਿਰ ਮੈਂ ਦਾਲ ਹੀ ਧਰਤੀ। ਅਤੇ ਬਸ ਹੁਣ ਮੈਂ ਆਪਣੇ ਸਾਰੇ ਰਾਸ਼ਨ ਨੂੰ ਡੱਬਿਆਂ ਦੇ ਵਿੱਚ ਕੱਢੂੰਗੀ, ਅਤੇ ਸਾਰੀ ਰਸੋਈ ਹੀ ਬਾਹਰ ਕੱਢ ਲਈ ਸੀ ਇੱਕ ਹਿਸਾਬ ਦੀ, ਸਾਰੇ ਬੋਕਸ, ਡੱਬੇ, ਸਭ ਕੁਛ। ਅਤੇ ਬਸ ਹੁਣ ਮੈਂ ਆਪਣੇ ਕਿਚਨ ਦੇ ਜਿਹੜਾ ਸਮਾਨ ਆ ਉਹਨੂੰ ਸੈੱਟ ਕਰੂੰਗੀ ਨਾਲ ਨਾਲ, ਅਤੇ ਉਸ ਤੋਂ ਬਾਅਦ ਫਿਰ ਬਾਕੀ ਦੇ ਸਾਰੇ ਕੰਮ ਸ਼ੁਰੂ ਹੋ ਜਾਂਦੇ ਆ ਮੇਰੇ। ਅੱਜ ਮੈਂ ਆਪਣਾ ਪੌਣੇ ਵੀ ਧੋਏ ਸੀਗੇ ਕਿਉਂਕਿ ਬਹੁਤ ਸਾਰੇ ਹੋਏ ਪਏ ਸੀਗੇ। ਇਹਨਾਂ ਦੀ ਡੇਲੀ ਰੋਟੀ ਜਾਂਦੀ ਹੈ, ਮੋਕਸ਼ੀ ਦਾ ਟਿਫਨ ਜਾਂਦਾ, ਤਾਂ ਫਿਰ ਪੌਣੇ ਬਿਨਾਂ ਨਹੀਂ ਸਰਨਾ ਸੀਗਾ, ਰੋਟੀ ਜਾਂਦੀ ਹੈ ਨਾ, ਤਾਂ ਫਿਰ ਮੈਂ ਆਪਣਾ ਅੱਜ ਪੌਣੇ ਵੀ ਧੋਏ ਸੀਗੇ। ਅਤੇ ਜਿਹੜਾ ਜਿਹੜਾ ਮੈਂ ਕੰਮ ਕੀਤਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਹੀ ਹੈ। ਅਤੇ ਜਿਹੜਾ ਮੇਰਾ ਕੋਈ ਵੀਡੀਓ ਦੇ ਵਿੱਚ ਪਹਿਲੀ ਵਾਰ ਆਇਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਵਾਲੇ ਬਟਨ ਤੋਂ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਹਰ ਰੋਜ਼ ਮੇਰੀ ਨਵੀਂ ਨਵੀਂ ਵੀਡੀਓਜ਼ ਐਵੇਂ ਮਿਲਦੀਆਂ ਰਹਿਣਗੀਆਂ। ਅਤੇ ਲਾਈਕ ਜ਼ਰੂਰ ਕਰਿਆ ਕਰੋ ਮੇਰੀ ਵੀਡੀਓ ਨੂੰ, ਕਿਉਂਕਿ ਤੁਸੀਂ ਸਾਰੇ ਦੇਖਦੇ ਜ਼ਰੂਰ ਹੋ ਮੇਰੀ ਵੀਡੀਓ ਨੂੰ, ਪਰ ਲਾਈਕ ਕਰਨਾ ਸ਼ਾਇਦ ਭੁੱਲ ਜਾਂਦੇ ਹੋ। ਪਰ ਲਾਈਕ ਵੀ ਕਰਿਆ ਕਰੋ ਅਤੇ ਬਿਨਾਂ ਸਕਿੱਪ ਕਰੇ ਵੀਡੀਓ ਨੂੰ ਸਾਰੀ ਵੋਚ ਕਰਿਆ ਕਰੋ, ਕਿਉਂਕਿ ਇੰਨੀ ਮਿਹਨਤ ਨਾਲ ਹੈ ਨਾ ਤੁਹਾਡੇ ਲਈ ਵੀਡੀਓ ਬਣਾਈ ਦੀ ਹੈ, ਤੁਹਾਨੂੰ ਵੀ ਪਸੰਦ ਕਰਾਉਣਾ ਚਾਹੁੰਦੇ ਹਾਂ, ਪਰ ਫਿਰ ਵੀ ਤੁਸੀਂ ਵੋਚ ਕਰਿਆ ਕਰੋ।
ਫਿਰ ਮੈਂ ਆਪਣਾ ਸਾਰਾ ਰਾਸ਼ਨ ਡੱਬਿਆਂ ਦੇ ਵਿੱਚ ਪਾ ਕੇ ਨਾ ਡੱਬੇ ਸਾਰੇ ਉੱਪਰ ਇੱਕ ਇੱਕ ਕਰਕੇ ਜੋੜ ਦੂੰਗੀ। ਦੇਖਣਾ ਤੁਸੀਂ, ਬਹੁਤ ਸੋਹਣੇ ਲੱਗ ਰਹੇ ਸੀਗੇ। ਪਹਿਲਾਂ ਵਿੱਚ ਜਿਹਾ ਲੱਗ ਰਿਹਾ ਸੀ ਜਿੱਦਣ ਮੈਂ ਰਸੋਈ ਸਾਫ਼ ਕਰੀ ਸੀ ਨਾ, ਖਾਲੀ ਜਿਹੇ ਹੋ ਰਹੇ ਸੀਗੇ, ਕਿਉਂਕਿ ਸਮਾਨ ਖਤਮ ਹੋ ਰਿਹਾ ਸੀਗਾ। ਅਤੇ ਫਿਰ ਮੈਂ ਪਰਸੋਂ ਲਿਖਾਇਆ ਸੀ ਇਹਨਾਂ ਨੂੰ, ਪਰ ਇਹ ਰਾਤੀ ਲੈ ਕੇ ਆਏ ਨੇ, ਕਿਉਂਕਿ ਪਰਸੋਂ ਸੰਡੇ ਸੀਗਾ। ਸੰਡੇ ਨੂੰ ਇਹਨਾਂ ਦੀ ਲੱਗਦੀ ਸੰਡੇ ਮਾਰਕੀਟ 'ਤੇ ਬਿਜ਼ੀ ਹੁੰਦੇ ਨੇ, ਫਿਰ ਇਹਨਾਂ ਨੂੰ ਟਾਈਮ ਨਹੀਂ ਲੱਗਿਆ, ਕਿਉਂਕਿ ਇਹਨਾਂ ਨੇ ਮੈਨੂੰ ਫੋਨ ਕਰਿਆ ਫਿਰ ਕਿ ਰਿਤੂ ਸਰ ਜਾਏਗਾ? ਮੈਂ ਕਿਹਾ ਚਲੋ ਕੋਈ ਨਹੀਂ, ਅਸੀਂ ਅੱਜ ਸਾਰ ਲਾਂਗੇ। ਮੈਨੂੰ ਜ਼ਿਆਦਾ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਸੀਗੀ, ਥੋੜ੍ਹਾ ਥੋੜ੍ਹਾ ਸਾਰਾ ਸਮਾਨ ਪਿਆ ਸੀ। ਮੈਂ ਕਿਹਾ ਚਲੋ ਅੱਜ ਸਾਰ ਲੈਂਦੇ, ਕੱਲ੍ਹ ਤੁਸੀਂ ਪੱਕਾ ਲੈ ਆਉਣਾ। ਫਿਰ ਇਹ ਅਗਲੇ ਦਿਨ ਰਾਤ ਨੂੰ ਲੈ ਆਏ ਸੀਗੇ। ਅਤੇ ਬਸ ਫਿਰ ਮੈਂ ਜੋ ਰਾਤੀ ਜੋੜਿਆ ਨਹੀਂ ਸੀਗਾ ਸਮਾਨ, ਮੈਂ ਕਿਹਾ ਚਲੋ ਸਵੇਰੇ ਜੋੜੂੰਗੀ, ਕਿਉਂਕਿ ਰਾਤੀ ਟਾਈਮ 9:30 10 ਵਜੇ ਪਏ ਸੀਗੇ। ਮੈਂ ਰੋਟੀ ਪਕਾਈ, ਇਹਨੇ ਮੋਕਸ਼ੀ ਨੂੰ ਸਵਾਉਣਾ ਸੀਗਾ। ਮੋਕਸ਼ੀ ਸੋ ਗਈ ਸੀ 10 ਵਜੇ ਮੋਕਸ਼ੀ, ਕਿਉਂਕਿ ਦੁਪਹਿਰੇ ਸੌਂਦੀ ਨਹੀਂ, ਫਿਰ ਰਾਤ ਨੂੰ ਹੀ ਸੋ ਗਈ ਸੀਗੀ। ਅਤੇ ਫਿਰ ਮੈਂ ਕਿਹਾ ਚਲੋ ਇਹ ਸੋ ਗਈ ਤਾਂ ਆਪਾਂ ਵੀ ਟਾਈਮ ਨਾਲ ਇਹਦੇ ਨਾਲ ਪੈ ਹੀ ਜਾਂਦੇ ਹਾਂ, ਕਿਉਂਕਿ ਸੁਬਹ ਜਲਦੀ ਉੱਠਣਾ ਹੁੰਦਾ ਹੈਗਾ। ਅਤੇ ਵੈਸੇ ਸੌਂਦੇ ਸੌਂਦੇ ਸਾਨੂੰ 11, 11:30 ਹੋ ਹੀ ਜਾਂਦੇ ਹੈ। ਅਤੇ ਬਸ ਮੋਕਸ਼ੀ ਨੂੰ ਸਵਾਉਣ ਤੋਂ ਬਾਅਦ ਫਿਰ ਮੈਂ ਆਪਣਾ ਅਸੀਂ ਰੋਟੀ ਖਾਈ ਦੋਨਾਂ ਜਣਿਆਂ ਨੇ।
ਰੋਟੀ ਖਾ ਕੇ ਮੈਂ ਵੈਸੇ ਮੋਕਸ਼ੀ ਉਦੋਂ ਜਾਗ ਹੀ ਰਹੀ ਸੀ, ਉਦੋਂ ਰੋਟੀ ਬਣਾਈ ਸੀਗੀ। ਉਹ ਜਾਗਦੇ ਜਾਗਦੇ ਉਹ ਫੋਨ ਦੇਖ ਰਹੀ ਸੀ, ਮੇਰੀ ਪੋਇਮ ਦੇਖ ਰਹੀ ਸੀ। ਮੈਂ ਫਟਾਫਟ ਫੁਲਕੇ ਲਾ ਲਏ। ਮੈਂ ਕਿਹਾ ਚਲੋ ਜਿੰਨਾ ਕੰਮ ਹੁੰਦਾ ਹੈ ਨਾ, ਠੀਕ ਹੈ, ਕਰ ਲੈਂਦੀ ਹਾਂ, ਕਿਉਂਕਿ ਇੱਕ ਤਾਂ ਹੁਣ ਲੂ ਹੀ ਹੋਈ ਪਈ ਆ ਬਾਹਰ, ਬਹੁਤ ਜ਼ਿਆਦਾ ਗਰਮੀ ਹੋਈ ਪਈ ਆ, ਉਹਦੇ ਕਰਕੇ ਨਾ ਰੋਟੀ ਬਣਾਉਂਦੇ ਵੀ ਬਹੁਤ ਪਸੀਨਾ ਆ ਰਿਹਾ। ਅਤੇ ਚਲੋ ਕੋਈ ਨਹੀਂ, ਕੰਮ ਤਾਂ ਕਰਨਾ ਹੀ ਪੈਣਾ, ਚਾਹੇ ਗਰਮੀ ਹੋਏ, ਚਾਹੇ ਸਰਦੀ ਹੋਏ, ਚਾਹੇ ਜੋ ਮਰਜ਼ੀ ਹੋਏ, ਸੱਟ ਲੱਗੀ ਹੋਏ, ਚਾਹੇ ਬੰਦਾ ਬਿਮਾਰ ਹੋਵੇ, ਕੰਮ ਤਾਂ ਕਰਨੇ ਹੀ ਪੈਣੇ, ਕਿਉਂਕਿ ਆਪਾਂ ਆਪਣਾ ਢਿੱਡ ਹੈ ਜਿਹੜਾ, ਉਹਨੇ ਖਾਣ ਨੂੰ ਤਾਂ ਮੰਗਣਾ ਹੀ ਆ, ਹੈ ਨਾ। ਅਤੇ ਬਸ ਮੈਂ ਆਪਣਾ ਕੰਮ ਇਸੇ ਤਰੀਕੇ ਨਾਲ ਕਰਦੀ ਰਹਿੰਦੀ ਹਾਂ। ਮੈਨੂੰ ਕੰਮ ਕਰਨ 'ਚ ਵੈਸੇ ਕੋਈ ਆਲਸ ਨਹੀਂ ਹੈਗਾ, ਬਸ ਮੈਨੂੰ ਇੱਕੋ ਕੰਮ 'ਚ ਆਲਸ ਹੈ, ਇੱਕ ਪ੍ਰੈਸ ਕਰਨ 'ਚ। ਪ੍ਰੈਸ ਨਹੀਂ ਮੇਰੇ ਤੋਂ ਹੁੰਦੀ, ਬਹੁਤ ਔਖੀ ਹੁੰਦੀ ਹੈ। ਬਸ ਜਦੋਂ ਲੱਗ ਜਾਣਾ ਮੈਂ ਫਿਰ ਸਾਰੇ ਹੀ ਕਰ ਲੈਂਦੀ ਹਾਂ, ਪਰ ਜਦ ਨਾ ਲੱਗਾ ਨਾ, ਮੈਨੂੰ ਆਲਸ ਜਿਹਾ ਆਇਆ ਜਾਏਗਾ ਕਿ ਨਾ ਨਾ ਨਾ, ਪਤਾ ਨਹੀਂ ਕੀ ਗੱਲ ਹੈ। ਅਤੇ ਚਲੋ ਕੋਈ ਨਹੀਂ। ਅਤੇ ਹੁਣ ਮੇਰੀ ਵੀਡੀਓ ਨੂੰ ਤੁਸੀਂ ਫੁੱਲ ਵਾਚ ਕਰ ਹੀ ਰਹੇ ਹੋ ਅਤੇ ਉਹਦੇ ਲਈ ਤੁਹਾਡਾ ਬਹੁਤ ਬਹੁਤ thank you. ਅਤੇ ਮੈਨੂੰ ਨਾ ਕਾਫੀ 5-6 ਦਿਨਾਂ 'ਚ ਵੀਡੀਓਜ਼ ਮੈਂ ਪਾਈਆਂ ਜਿਹੜੀਆਂ, ਬਹੁਤ ਵਧੀਆ ਵਿਊਜ਼ ਆ ਰਹੇ ਆ, ਤੁਹਾਡਾ ਸਾਰਿਆਂ ਦਾ ਬਹੁਤ ਪਿਆਰ ਮਿਲ ਰਿਹਾ। ਮੈਂ ਕਹਿੰਦੀ ਇਸੇ ਤਰ੍ਹਾਂ ਮੈਨੂੰ ਤੁਹਾਡਾ ਪਿਆਰ ਮਿਲਦਾ ਰਹੇ। ਅਤੇ ਮੈਂ ਵੈਸੇ ਜਿਹੜਾ ਮੈਨੂੰ ਕਮੈਂਟ ਕਰਦਾ ਹੈ ਨਾ ਹਰ ਕੋਈ, ਮੈਂ ਹਰ ਕਿਸੇ ਦੇ ਕਮੈਂਟ ਦਾ ਰਿਪਲਾਈ ਜ਼ਰੂਰ ਕਰਦੀ ਹਾਂ ਕਿ ਵੈਸੇ ਯਾਰ ਵਧੀਆ ਵਧੀਆ ਕਮੈਂਟ ਕਰਿਆ ਕਰੋ। ਅੱਜ ਤੱਕ ਮੈਨੂੰ ਕੋਈ ਨਾ ਬੈਡ ਕਮੈਂਟ ਆਇਆ, ਮੈਂ ਕਹਿੰਦੀ ਨਾ ਹੀ ਕਦੇ ਆਵੇ। ਮੈਨੂੰ ਤੁਹਾਡੇ ਵਧੀਆ ਵਧੀਆ ਕਮੈਂਟ ਮਿਲਦੇ ਰਹਿਣ ਅਤੇ ਮੈਂ ਹਰ ਕਿਸੇ ਦੇ ਕਮੈਂਟ ਦਾ ਰਿਪਲਾਈ ਜ਼ਰੂਰ ਕਰਦੀ ਹਾਂ, ਕਿਉਂਕਿ ਮੈਨੂੰ ਬਹੁਤ ਪਸੰਦ ਆ ਮੈਨੂੰ ਕੋਈ ਕਮੈਂਟ ਕਰੇ। ਮੈਂ ਹਰ ਕਿਸੇ ਰੀਡ ਕਰਦੀ ਹਾਂ ਕਿ ਮੇਰੇ ਤੋਂ ਜੇ ਕੋਈ ਮੈਨੂੰ ਕੁਛ ਪੁੱਛ ਰਿਹਾ ਤਾਂ ਮੈਂ ਹਰ ਕਿਸੇ ਨੂੰ ਦੱਸਦੀ ਵੀ ਹਾਂ, ਵੀ ਕੋਈ ਐਵੇਂ ਨਾ ਕਵੇ ਕਿ ਸਾਨੂੰ ਕੋਈ ਦੱਸਦਾ ਨਹੀਂ, ਹੈ ਨਾ। ਕਿਉਂਕਿ ਮੈਂ ਵੱਡੇ ਵੱਡੇ ਜਿਹੜੇ ਉਹ ਨਹੀਂ ਹੁੰਦੇ ਕ੍ਰੀਏਟਰਸ, ਮੈਨੂੰ ਨਾ ਦ੍ਰਿਸ਼ਟੀ ਗਰੇਵਾਲ ਹੈ, ਉਹ ਹੈ ਵਲੋਗ ਕਰਦੀ ਹੈਗੀ, ਐਕਟਰ ਹੈ ਉਹ, ਤੁਸੀਂ ਜਾਣਦੇ ਹੋਵੋਗੇ, ਜਿਹਨਾਂ ਕੋਈ ਵਿੱਚ ਮੈਨੂੰ ਦੇਖ ਰਿਹਾ ਜਾਣਦੇ ਹੋਊਗਾ। ਅਤੇ ਮੈਂ ਉਹਨੂੰ 3-4 ਵਾਰ ਮੈਸੇਜ ਕਰਿਆ। ਉਹ ਪਟਿਆਲੇ ਆਈ ਹੋਈ ਆ, ਉਹ ਬੰਬੇ ਰਹਿੰਦੇ ਆ, ਮੁੰਬਈ ਵਾਲੀ ਸਾਈਡ, ਅਤੇ ਹੁਣ ਉਹ ਪਟਿਆਲੇ ਆਈ ਹੋਈ ਹੈਗੀ, ਇੱਥੇ ਉਹਦੇ ਇਨਲੋਜ਼ ਨੇ। ਅਤੇ ਨਾ ਮੈਂ ਉਹਨੂੰ ਇੰਨੇ ਵਾਰ ਮੈਸੇਜ ਕਰਿਆ ਕਿ ਮੈਨੂੰ ਮਿਲੋ, ਵੀ ਮੈਂ ਤੁਹਾਨੂੰ ਮਿਲਣਾ ਚਾਹੁੰਦੀ ਹਾਂ। ਉਹੀ ਹੈ ਨਾ, ਜਿਹੜੇ ਵੱਡੇ ਹੁੰਦੇ ਆ ਐਕਟਰ ਵਗੈਰਾ, ਉਹ ਨਹੀਂ ਛੇਤੀ ਕੰਟੈਕਟ ਕਰਦੇ ਮਿਲਣ ਵਾਸਤੇ, ਜਾਂ ਸ਼ਾਇਦ ਮੈਸੇਜ ਹੀ ਉਹਨਾਂ ਕੋਲ ਇੰਨੇ ਆਏ ਹੁੰਦੇ ਆ ਕਿ ਉਹ ਕਿਸੇ ਦਾ ਜਵਾਬ ਨਹੀਂ ਦੇ ਪਾਉਂਦੇ, ਹੈ ਨਾ। ਅਤੇ ਚਲੋ ਕੋਈ ਨਹੀਂ, ਪਰ ਮੈਨੂੰ ਇਹ ਹੈ ਕਿ ਮੈਨੂੰ ਕੋਈ ਵੀ ਮੈਸੇਜ ਕਰੇ ਜਾਂ ਕੋਈ ਕਮੈਂਟ ਕਰੇ ਜਾਂ ਕੁਛ ਵੀ, ਹਰ ਕਿਸੇ ਦਾ ਮੈਂ ਰਿਪਲਾਈ ਵੀ ਕਰੂੰਗੀ ਅਤੇ ਹਰ ਕਿਸੇ ਨੂੰ ਕੋਸ਼ਿਸ਼ ਕਰੂੰਗੀ ਕਿ ਵੀ ਸਮਝ ਪਾਵਾਂ, ਹੈ ਨਾ। ਮੇਰੀ ਇਹੀ ਸੋਚ ਹੈ, ਹਰ ਕਿਸੇ ਨੂੰ ਮੈਂ ਸਮਝ ਪਾਵਾਂ। ਅਤੇ ਚਲੋ ਕੋਈ ਨਹੀਂ। ਅਤੇ ਮੈਂ ਇਸ ਤੋਂ ਬਾਅਦ ਆ ਗਈ ਸੀ ਆਪਣੇ ਪੌਣਿਆਂ ਵੱਲ। ਮੇਰੇ ਪੌਣੇ ਧੋਣ ਲੱਗ ਗਈ ਸੀਗੀ। ਅਤੇ ਸਭ ਤੋਂ ਪਹਿਲਾਂ ਮੈਂ ਤਾਂ ਜਿਹੜੇ ਪੌਣਿਆਂ ਵਾਲਾ ਮੇਰਾ ਥੈਲਾ ਸੀ ਨਾ, ਉਹਦੇ 'ਚ ਮੇਰੇ 'ਚ ਮੈਂ ਪਤਾ ਨਮਕੀਨ ਨਮਕੂਨ ਪਾ ਰੱਖੀ ਸੀ ਵਿੱਚ, ਅਤੇ ਵਿੱਚ ਮੈਂ ਜਦੋਂ ਵੀ ਦੁੱਧ ਲੈ ਕੇ ਆਉਂਦਾ ਨਾ, ਮੈਂ ਉੱਪਰ ਲਿਫਾਫਾ ਉੱਪਰ ਹੀ ਟੰਗ ਦਿੰਦੀ ਹਾਂ। ਅਤੇ ਮੈਂ ਕਿਹਾ ਚਲੋ ਅੱਜ ਇੱਕ ਲਿਫਾਫੇ ਦੇ ਵਿੱਚ ਮੈਂ ਇਕੱਠੇ ਕਰੇ ਸਾਰੇ ਲਿਫਾਫੇ। ਉਸ ਤੋਂ ਬਾਅਦ ਮੈਂ ਆਪਣੇ ਪੌਣਿਆਂ ਨੂੰ ਲੱਗ ਗਈ ਸੀ ਧੋਣ। ਫਿਰ ਜਦੋਂ ਪੌਣੇ ਧੋ ਲਏ, ਫਿਰ ਮੈਨੂੰ ਐਂ ਹੋਇਆ ਹੁਣ ਉੱਪਰ ਜਾਣਾ ਪਊਗਾ। ਫਿਰ ਮੈਂ ਉੱਪਰ ਗਈ, ਉੱਪਰ ਜਾ ਕੇ ਮੈਂ ਸਾਰੇ ਪੌਣੇ ਸੁੱਕਣੇ ਪਾ ਕੇ ਆਈ। ਜਦੋਂ ਉੱਪਰ ਗਈ ਨਾ, ਬਹੁਤ ਸੋਹਣੀ ਹਵਾ ਆ ਰਹੀ ਸੀਗੀ, ਪਰ ਹੈ ਬਹੁਤ ਧੁੱਪ ਸੀ, ਲੂਈ ਵਾਲੀ ਹਵਾ ਆ ਰਹੀ ਸੀਗੀ ਉੱਪਰ। ਅਤੇ ਬਸ ਫਿਰ ਮੈਂ ਥੋੜ੍ਹਾ ਨੀਚੇ ਨੂੰ ਝਾਕ ਕੇ ਆ ਗਈ, ਹਾਂ ਜੇ ਖੜ੍ਹਿਆ, ਪਰ ਉੱਤੇ ਖੜ੍ਹਿਆ ਨਹੀਂ ਜਾ ਰਿਹਾ ਸੀ, ਬਹੁਤ ਧੁੱਪ ਸੀ। ਫਿਰ ਮੈਂ ਨੀਚੇ ਹੀ ਆ ਗਈ।
ਨੀਚੇ ਆ ਕੇ ਫਿਰ ਮੈਂ 5-10 ਮਿੰਟ ਬੈਠੀ, ਇੰਨੇ ਮੋਕਸ਼ੀ ਦੇ ਆਉਣ ਦਾ ਟਾਈਮ ਹੋ ਗਿਆ। ਫਿਰ ਮੈਂ ਤੜਕਾ ਲਾਉਣ ਲੱਗੀ ਦਾਲ ਨੂੰ। ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਅੱਜ ਮੋਕਸ਼ੀ ਨੂੰ ਮੈਂ ਲੈ ਕੇ ਆਉਂਦੀ ਹਾਂ। ਮੈਂ ਪਾਪਾ ਨੂੰ ਕਿਹਾ, ਮੈਂ ਕਿਹਾ ਪਾਪਾ ਚਲੋ ਮੈਂ ਲੈ ਕੇ ਆਉਂਦੀ ਹਾਂ ਤੁਹਾਡੇ ਨਾਲ। ਪਾਪਾ ਕਹਿੰਦੇ ਚੱਲ, ਪਾਪਾ ਨੇ ਕਿਹੜਾ ਕੁਛ ਕਹਿਣਾ ਸੀਗਾ। ਅਤੇ ਫਿਰ ਮੈਂ ਮੋਕਸ਼ੀ ਲੈਣ ਗਈ, ਮੈਨੂੰ ਦੇਖ ਕੇ ਭੱਜ ਕੇ ਆਈ ਮੇਰੇ ਕੋਲ। ਬਸ ਫਿਰ ਅਸੀਂ ਉਹਨੂੰ ਲੈ ਆਏ। ਆ ਕੇ ਫਿਰ ਨਾ ਬਾਹਰ ਨਾ ਫਰੂਟ ਵਾਲਾ ਖੜ੍ਹਿਆ ਸੀਗਾ ਅਤੇ ਕਹਿੰਦੀ ਮੈਂ ਫਰੂਟ ਆਹ ਲੈਣਾ, ਗ੍ਰੇਪਸ ਲੈਣਾ ਮੰਮਾ, ਗ੍ਰੇਪਸ ਲੈ ਕੇ ਦਿਓ। ਮੈਂ ਕਿਹਾ ਚਲ ਲੈ ਲੈ। ਮੈਂ ਨਾ ਉਹਨੂੰ ਅਧਿਕਤਰ ਫਰੂਟ ਉਹੀ ਦਿੰਦੀ ਹਾਂ ਜੋ ਉਹਨੂੰ ਪਚਦੇ ਹੈ ਨਾ, ਜਿਵੇਂ ਮੈਂਗੋ ਵਗੈਰਾ ਜ਼ਿਆਦਾ ਖਾ ਲੈਂਦੀ ਹੈ, ਫਿਰ ਉਹਨੂੰ ਲੂਜ਼ ਮੋਸ਼ਨ ਵਗੈਰਾ ਲੱਗ ਜਾਂਦੇ ਆ। ਅਤੇ ਫਿਰ ਮੈਨੂੰ ਐਵੇਂ ਹੁੰਦਾ ਕਿ ਮੈਂ ਉਹਨੂੰ ਉਹੀ ਚੀਜ਼ ਦੇਵਾਂ ਹੈ ਨਾ ਜੋ ਉਹਨੂੰ ਪਚ ਜੇ। ਮੈਂ ਜ਼ਿਆਦਾਤਰ ਉਹ ਕੋਸ਼ਿਸ਼ ਕਰਦੀ ਹਾਂ ਇਹੀ ਚੀਜ਼ ਦਾ ਧਿਆਨ ਰੱਖਾਂ। ਅਤੇ ਬਾਕੀ ਤੁਸੀਂ ਸਾਰੇ ਮੇਰੇ ਵਲੋਗ ਨੂੰ ਦੇਖਦੇ ਹੋ ਅਤੇ ਕੋਈ ਵਧੀਆ ਸੁਜੈਸ਼ਨ ਹੋਏ ਅਤੇ ਵੀਡੀਓ ਰਿਲੇਟਿਡ ਜਾਂ ਕਿਸੇ ਵੀ ਚੀਜ਼ ਰਿਲੇਟਡ ਮੈਨੂੰ ਪਲੀਜ਼ ਦਿਆ ਕਰੋ। ਜੇ ਤੁਹਾਨੂੰ ਵੀਡੀਓ ਦੇ ਵਿੱਚ ਕੁਛ ਕਮੀ ਲੱਗਦੀ ਹੈ, ਮੈਨੂੰ ਦੱਸਿਆ ਕਰੋ। ਅਤੇ ਬਸ ਆਪਣਾ ਮੇਰੀ ਵੀਡੀਓ ਨੂੰ ਹੁਣ ਲਾਈਕ ਕਰ ਦਿਓ। ਕੱਲ੍ਹ ਪਤਾ ਕੀ ਹੋਇਆ, ਕੱਲ੍ਹ ਸ਼ਾਮੀ ਨਾ ਅਸੀਂ ਮੋਕਸ਼ੀ, ਮੈਂ ਨਾ ਪਾਣੀ ਦੇ ਵਿੱਚ ਸ਼ਾਇਦ ਕੱਪੜੇ ਧੋ ਰਹੀ ਸੀ ਥੋੜ੍ਹੇ ਜਿਹੇ, ਮੋਕਸ਼ੀ ਦੇ ਹੀ ਸੀਗੇ। ਅਤੇ ਮੋਕਸ਼ੀ ਕਹਿਣ ਲੱਗੀ ਮੈਂ ਧੋਊਂਗੀ, ਮੈਂ ਧੋਊਂਗੀ। ਮੈਂ ਕਿਹਾ ਨਹੀਂ ਬੇਟਾ, ਮੈਂ ਹੀ ਧੋਊਂਗੀ। ਉਸ ਤੋਂ ਬਾਅਦ ਇਹ ਜਿੱਦ ਕਰਨ ਲੱਗ ਗਈ। ਫਿਰ ਮੈਂ ਅਤੇ ਪਾਪਾ ਅਸੀਂ ਇਹਨੂੰ ਸਕੂਟੀ 'ਤੇ ਲੈ ਗਏ ਅਸੀਂ ਬਾਹਰ। ਅਸੀਂ ਫਿਰ ਇਹਨੂੰ ਚੀਜ਼ ਚੂਜ਼ ਦਵਾਈ, ਥੋੜ੍ਹਾ ਜਿਹਾ ਵੀ ਸੈੱਟ ਕਰਿਆ, ਠੀਕ ਹੈ। ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਪਾਰਕ ਲੈ ਗਏ। ਕਿੰਨੇ ਦਿਨਾਂ ਬਾਅਦ ਅਸੀਂ ਪਾਰਕ ਗਏ, ਉਹ 10-12 ਦਿਨ ਹੋ ਗਏ। ਪਹਿਲਾਂ ਤਾਂ ਅਸੀਂ ਰੈਗੂਲਰ ਜਾ ਰਹੇ ਸੀਗੇ ਪਾਰਕ ਅਤੇ ਗੁਰਦੁਆਰੇ ਵੀ ਜਾਈਦਾ ਸੀਗਾ। ਅਤੇ ਫਿਰ ਅਸੀਂ ਵਿੱਚੋਂ ਜੇ ਗਰਮੀ ਜ਼ਿਆਦਾ ਹੋ ਗਈ, ਸਕਿੱਪ ਕਰਨ ਲੱਗ ਗਏ ਕਿ ਚਲੋ ਬੱਚਾ ਨਾ, ਬੱਚੇ ਨੂੰ ਕਿਤੇ ਗਰਮੀ ਨਾ ਲੱਗ ਜਾਏ ਜਾਂ ਕੁਛ। ਪਰ ਕੱਲ੍ਹ ਜਿੱਦ ਕਰ ਰਹੀ ਸੀ, ਫਿਰ ਅਸੀਂ ਇਹਨੂੰ ਪਾਰਕ ਲੈ ਕੇ ਗਏ, ਇਹਨੂੰ ਬਹੁਤ ਮਜ਼ਾ ਆਇਆ, ਇਹਨੇ ਖੇਲੀ। ਫਿਰ ਅਸੀਂ ਵੀ ਕਿੰਨਾ ਚਿਰ 15-20 ਮਿੰਟ ਤੋਂ ਜ਼ਿਆਦਾ ਹੀ ਬੈਠੇ, ਅੱਧਾ ਘੰਟਾ ਕਮ ਸੇ ਕਮ ਬੈਠੇ ਅਸੀਂ। ਅਤੇ ਮੈਂ ਵੀ ਸੈਰ ਕਰੀ, ਵਧੀਆ ਲੱਗਿਆ। ਕਿਉਂਕਿ ਜਦੋਂ ਪਤਾ ਇੱਕ ਅਜੀਬ ਜਿਹਾ ਹੀ ਮੌਸਮ ਹੋਇਆ ਪਿਆ, ਅਜੀਬ ਜਿਹਾ ਹੀ ਲੱਗਦਾ ਬਾਹਰ ਹੁਣ, ਜਿਵੇਂ ਨਾ ਇੱਕ ਤਾਂ ਜੀਅ ਵੀ ਨਹੀਂ ਲੱਗ ਰਿਹਾ ਅਤੇ ਜੀਅ ਵੀ ਲੱਗਦਾ ਵੀ ਐ ਨਹੀਂ ਕਿ ਘਰ ਆਪਦੇ ਜੀਅ ਨਹੀਂ ਲੱਗ ਰਿਹਾ, ਪਰ ਲੱਗ ਵੀ ਰਿਹਾ, ਪਤਾ ਨਹੀਂ ਬਾਹਰ ਅਜੀਬ ਜਿਹਾ ਹੀ ਮੌਸਮ ਹੋਇਆ ਪਿਆ, ਕੁਛ ਅਜੀਬ ਜਿਹਾ ਹੀ ਹੋਈ ਜਾਂਦਾ ਵੀ ਜਿਵੇਂ ਕਿਤੇ ਜਾਈਏ, ਮਿਲੀਏ ਕਿਸੇ ਨੂੰ। ਹੁਣ ਸਾਡਾ ਪਲੈਨ ਤਾਂ ਬਣ ਰਿਹਾ ਵੀ ਥੋੜ੍ਹੇ ਦਿਨਾਂ ਨੂੰ ਕਿਤੇ ਜਾਣ ਦਾ, ਉਹ ਮੈਂ ਤੁਹਾਡੇ ਨਾਲ ਵਲੋਗ ਰਾਹੀਂ ਸ਼ੇਅਰ ਕਰੂੰਗੀ ਜਿੱਦਣ ਵੀ ਜਾਵਾਂਗੇ। ਪਹਿਲਾਂ ਮੈਂ ਨਹੀਂ ਕੁਛ ਦੱਸ ਸਕਦੀ ਕਿਉਂਕਿ ਕਈ ਵਾਰ ਪਲੈਨਿੰਗ ਚੇਂਜ ਹੋ ਜਾਂਦੀ ਆ ਨਾ ਬੰਦੇ ਦੀ। ਅਤੇ ਬਾਕੀ ਮੈਂ ਤੁਹਾਨੂੰ ਦੱਸੂੰਗੀ ਜ਼ਰੂਰ ਵਲੋਗਸ ਰਾਹੀਂ, ਤੁਸੀਂ ਮੇਰੀ ਵੀਡੀਓ ਦੇ ਵਿੱਚ ਬਣੇ ਰਹਿਣਾ। ਅਤੇ ਬਸ ਹੁਣ ਦੇਖੋ ਮੈਂ ਨੀਚੋਂ ਦੀ ਝਾਕ ਰਹੀ ਹਾਂ, ਮੈਨੂੰ ਆਦਤ ਹੈ ਹਮੇਸ਼ਾ ਉੱਤੇ ਜਾਣੀ ਹੈ ਨੀਚੇ ਦੇਖਣ ਦੀ। ਚਲੋ ਠੀਕ ਹੈ, ਹੁਣ ਆਪਾਂ ਮਿਲਾਂਗੇ ਬਾਅਦ 'ਚ।
ਸੋ ਹਾਂਜੀ friends, ਮੈਂ ਨਾ ਹੁਣੇ ਉੱਪਰ ਗਈ ਸੀਗੀ, ਪੌਣੇ ਧੋਏ ਸੀਗੇ, ਉਹ ਸੁੱਕਣੇ ਪਾ ਕੇ ਆਈ ਹਾਂ, ਜੋ ਕਿ ਤਾਂ ਤੁਸੀਂ ਦੇਖਿਆ ਹੀ ਹੋਊਗਾ। ਤੇ ਬਸ 11 ਵੱਜ ਗਏ, ਹਾਲੇ ਮੈਂ ਦਾਲ ਰੱਖੀ ਹੋਈ ਹੈ, ਤੜਕਾ ਲਗਾਉਣਾ ਹੈਗਾ ਉਹਨੂੰ। ਤੇ ਮੋਕਸ਼ੀ 11:30 ਆ ਜਾਏਗੀ ਅੱਜ, ਕਿਉਂਕਿ ਉਹਦਾ ਟਾਈਮਿੰਗ ਚੇਂਜ ਹੋਇਆ ਨਾ, ਤਾਂ ਕਰਕੇ। ਬਸ ਮੈਂ 5 ਮਿੰਟ ਬੈਠੀ ਹਾਂ, ਕਿਉਂਕਿ ਬਹੁਤ ਗਰਮੀ ਹੋਈ ਪਈ ਹੈ ਬਾਹਰ, ਧੁੱਪ ਬਹੁਤ ਉੱਪਰ ਗਈ ਸੀਗੀ। ਤੇ ਹੁਣ ਮੈਂ ਕਿਹਾ ਚਲੋ ਅੱਜ ਮੈਂ ਸਾਰੇ ਧੋਤੇ ਫਿਰ, ਪਿਛਲੀ ਵਾਰ ਕੁਛ ਅੱਧੇ ਕੁ ਧੋਏ ਸੀਗੇ ਤੇ ਇਸ ਵਾਰ ਮੈਂ ਫਿਰ ਸਾਰੇ ਧੋ ਲਏ ਜਿੰਨੇ ਵੀ ਪਏ ਸੀਗੇ। ਮੈਂ ਕਿਹਾ ਚਲੋ ਇਹ ਫਿਰ ਉੱਪਰ ਹੀ ਪਾਏ ਸੁੱਕਣੇ ਵੀ ਵਧੀਆ ਧੁੱਪ ਸੁੱਕ, ਹੁਣੇ 10 ਮਿੰਟਾਂ ਵਿੱਚ ਸੁੱਕ ਜਾਣਗੇ, ਇੰਨੀ ਗਰਮੀ ਹੋਈ ਪਈ ਹੈ ਬਾਹਰ। ਤੇ ਹੁਣ ਮੈਂ 5 ਮਿੰਟ ਬੈਠਦੀ ਹਾਂ, ਉਸ ਤੋਂ ਬਾਅਦ ਫਿਰ ਮੈਂ ਦਾਲ ਬਣਾਉਂਦੀ ਹਾਂ ਤੜਕਾ। ਤੇ ਮੇਰੀ ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰੋ ਅੱਗੇ ਤੋਂ ਅੱਗੇ ਪਲੀਜ਼। ਸੋ ਹਾਂਜੀ friends, ਮੋਕਸ਼ੀ ਸਕੂਲ ਤੋਂ ਆ ਗਈ, ਮੈਂ ਹੀ ਗਈ ਸੀ ਲੈਣ ਉਹਨੂੰ ਪਾਪਾ ਨਾਲ, ਤੇ ਬਹੁਤ ਗਰਮੀ ਸੀਗੀ ਅੱਜ। ਤੇ ਦੇਖੋ ਆ ਗਈ, ਗ੍ਰੇਪਸ ਖਾ ਰਹੀ ਹੈ, ਦਿਖਾਣੀ ਹੋ।
ਗ੍ਰੇਪਸ।
इधर बताओ क्या खा रहे हो?
ਗ੍ਰੇਪਸ।
अच्छा, मेरे को भी दे दो। Thank you my बच्चा। आई ये खराब है देखिए। ਓ ਹਾਂਜੀ, ਸੋ ਹਾਂਜੀ friends, ਮੈਂ ਨਾ ਹੁਣੇ ਮਨੂੰ ਰੋਟੀ ਪੈਕ ਕਰਕੇ ਆਈ ਹਾਂ ਤੇ ਮੋਕਸ਼ੀ ਆਪਣੀ ਬੂਆ ਘਰ ਚਲ ਗਈ ਖੇਲਣ ਵਾਸਤੇ। ਤੇ ਬਸ ਹੁਣ ਮੈਂ ਇਸ ਵਲੌਗ ਦਾ ਇੱਥੇ ਐਂਡ ਕਰਦੀ ਹਾਂ। ਮੈਂ ਆਪਣਾ ਸੁਬਹ ਤੋਂ ਲੈ ਕੇ, ਮੈਂ ਅੱਜ ਸ਼ੁਰੂ ਕੀਤਾ ਸੀ ਸ਼ਾਇਦ 9:30 10 ਵਜੇ, ਤੁਹਾਨੂੰ ਦੱਸਿਆ ਸੀ ਉਦੋਂ ਕਦੋਂ ਸ਼ੁਰੂ ਕਰਿਆ ਸੀ। ਉਸ ਤੋਂ ਬਾਅਦ ਮੈਂ 12 ਵਜੇ ਤੱਕ ਸ਼ੂਟਿੰਗ ਕਰੀ ਆ ਤੇ 11-12 ਵਜੇ ਤੱਕ ਜੋ ਮੈਂ ਕਰਿਆ ਤੁਹਾਡੇ ਨਾਲ ਸਾਰਾ ਸ਼ੇਅਰ ਕਰਿਆ। ਤੇ ਹੁਣ ਮੈਂ ਇਸ ਵਲੌਗ ਦਾ ਇੱਥੇ ਐਂਡ ਕਰਦੀ ਹਾਂ, ਕਿਉਂਕਿ ਬਹੁਤ ਜ਼ਿਆਦਾ ਲੰਬਾ ਹੋ ਜਾਣਾ ਤੇ ਫਿਰ ਤੁਸੀਂ ਵੀ ਨਾ ਬੋਰ ਹੋਵੋ। ਤੇ ਬਾਕੀ ਆਪਾਂ ਕੱਲ੍ਹ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦ ਤੱਕ ਲਈ ਬਾਏ ਬਾਏ।